ਸੂਬੇ 'ਚ ਆਏ ਦਿਨ ਹੋ ਰਹੀਆਂ ਜੁਰਮ ਦੀਆਂ ਵਾਰਦਾਤਾਂ ਦਾ ਸੇਕ ਹੁਣ ਪੁਲਿਸ ਤੱਕ ਵੀ ਪਹੁੰਚ ਗਿਆ ਹੈ। ਬਠਿੰਡੇ ਵਿੱਚ ਦਿਨ ਦਿਹਾੜੇ ਗੋਲੀਆਂ ਮਾਰ ਕੇ ਪੁਲਿਸ ਕਾਂਸਟੇਬਲ ਦਾ ਕਤਲ ਕਰ ਦਿੱਤਾ ਗਿਆ। ਮ੍ਰਿਤਕ ਕਾਂਸਟੇਬਲ ਗੁਰਬਿੰਦਰ ਸਿੰਘ ਬਠਿੰਡਾ ਦੇ ਥਾਣਾ ਨਹੀਆਂਵਾਲਾ 'ਚ ਤੈਨਾਤ ਸੀ। ਪੁਲਿਸ ਮੁਤਾਬਕ ਇਹ ਕਤਲ ਮ੍ਰਿਤਕ ਦੇ ਦੋ ਦੋਸਤਾਂ ਨੇ ਕੀਤਾ ਹੈ, ਜੋ ਕਤਲ ਕਰਨ ਤੋਂ ਬਾਅਦ ਕਾਂਸਟੇਬਲ ਦੀ ਹੀ ਕਾਰ ਲੈ ਕੇ ਫਰਾਰ ਹੋ ਗਏ।
ਕਾਂਸਟੇਬਲ ਥਾ, ਨਈਆਂਵਾਲਾ ਮੈਂ ਪੋਸਟਡ ਸੀਗਾ ਤੇ ਸਵੇਰੇ ਦੇ ਘਰ 'ਚ ਇਹਦਾ ਇੱਕ ਮਿੱਤਰ ਆਇਆ, ਦੋਸਤ, ਨਾਂ ਉਹਦਾ ਡਿਸਕਲੋਜ਼ ਨਹੀਂ ਕਰਾਂਗੇ ਅਭੀ, ਉਹਦਾ ਨਾਂ ਗਿੱਲ ਸੀਗਾ ਇੱਕ, ਸਿਰਫ ਗਿੱਲ। ਤੇ ਉਹਦੇ ਨਾਲ ਉਹ ਨਾਲ ਇੱਕ ਹੋਰ ਬੰਦਾ ਸੀਗਾ, ਇਹ ਆਪਸ 'ਚ ਦੋਸਤ ਸੀਗੇ ਤੇ ਰੂਟ ਇਹਨਾਂ ਨੇ ਇਹੀ ਲਿੱਤਾ, ਇੱਧਰ ਆ ਕੇ ਵਾਰਦਾਤ ਕਰਕੇ ਇਹ ਗਏ ਉੱਧਰ ਗੁੰਡਿਆਣਾ। ਗੁੰਡਿਆਣਾ ਇਹਨਾਂ ਦਾ ਐਕਸੀਡੈਂਟ ਹੋ ਗਿਆ ਤੇ ਇੱਕ ਹੋਰ ਗੱਡੀ ਸੀ ਉਧਰ ਖੜੀ ਹੋਈ ਸੀਗੀ ਮਾਰੂਤੀ, ਉਹਨਾਂ ਨੂੰ ਉਸ ਨੂੰ ਸਨੈਚ ਕਰਕੇ ਉਹ ਗੁੰਡਿਆਣਾ ਸਾਈਡ, ਬਾਜਾਖਾਨਾ ਸਾਈਡ ਚਲੇ ਗਏ।
ਮ੍ਰਿਤਕ ਕਾਂਸਟੇਬਲ ਦੀ ਗੱਡੀ ਲੈ ਕੇ ਫਰਾਰ ਹੋਣ ਉਪਰੰਤ ਇਹ ਕਾਰ ਗੋਨਿਆਣਾ 'ਚ ਹਾਦਸੇ ਦਾ ਸ਼ਿਕਾਰ ਹੋ ਗਈ। ਪਿੱਛੋਂ ਮਰੂਤੀ ਕਾਰ 'ਚ ਆ ਰਹੇ ਵਿਅਕਤੀ ਨੇ ਜਦੋਂ ਇਹਨਾਂ ਦੀ ਮਦਦ ਕਰਨੀ ਚਾਹੀ ਤਾਂ ਪਿਸਤੌਲ ਦੀ ਨੋਕ ਤੇ ਉਸ ਦੀ ਗੱਡੀ ਲੁੱਟ ਕੇ ਫਰਾਰ ਹੋ ਗਏ।
ਗੱਡੀ ਦਾ ਐਕਸੀਡੈਂਟ ਹੋਇਆ ਜਦੋਂ ਗੱਡੀ ਪਿੱਛੇ ਸੀਗੀ ਆਪਣੀ ਜੀ, ਤੇ ਜਦੋਂ ਆ ਕੇ ਕੋਲੇ ਖਿਲਾਰੀ ਵੀ ਐਕਸੀਡੈਂਟ ਦੇਖ ਲਿਆ ਭਾਈ ਕੀ ਹੋਇਆ ਕੀ ਨਹੀਂ, ਤੇ ਮੁੜ ਕੇ ਯਾਨੀ ਕਿ ਉਹਨਾਂ ਪਿਸਤੌਲ ਯਾਨੀ ਕਿ ਕੰਨ ਨਾਲ ਲਾ ਕੇ ਤੇ ਗੱਡੀ ਵਿਹਲੀ ਕਰਾ ਲਈ। ਤੇ ਤਾਂ ਜੀ ਦੋ ਦੱਸਦੇ ਆ ਜੀ, ਇੱਕ ਯਾਨੀ ਕਿ ਕੰਨ ਨਾਲ ਲਾ ਕੇ ਯਾਨੀ ਕਿ ਪਿਸਤੌਲ, ਦੂਜਾ ਭੱਜ ਗਿਆ ਪਿੰਡ ਨੂੰ ਜੀ।
ਫਿਲਹਾਲ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ ਅਤੇ ਮੁਲਜ਼ਮਾਂ ਦੀ ਭਾਲ ਵੀ ਕੀਤੀ ਜਾ ਰਹੀ ਹੈ।